ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਨਹੀਂ ਖੜਾ, ਮੈਂ ਪੰਜਾਬ ਦੇ ਵਿੱਚ ਖੜਾ ਤੇ ਪੰਜਾਬ ਦੀ ਧਰਤੀ ਹੈ। ਜਿਹੜੇ ਲੋਕ ਕਹਿ ਦਿੰਦੇ ਆ, ਇਹ ਬਹਾਨਾ ਮਾਰ ਦਿੰਦੇ ਆ ਕਿ ਪੰਜਾਬ 'ਚ ਤਾਂ ਕੋਈ ਕੰਮ ਹੀ ਹੈ ਨਹੀਂ, ਪਰ ਮੈਂ ਕਹਿਣਾ ਵੀ ਜਿਹਨੇ ਕੰਮ ਕਰਨਾ ਹੋਵੇ ਉਹ ਇੱਥੇ ਵੀ ਕਰ ਸਕਦਾ, ਇੱਥੇ ਵੀ ਕੈਨੇਡਾ ਅਮਰੀਕਾ ਬਣ ਸਕਦਾ। ਜੇਕਰ ਪੰਜਾਬ ਦੇ ਨੌਜਵਾਨ ਇਹ ਧਾਰ ਲੈਣ ਕਿ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਕੰਮ ਕਰਨਾ ਹੈ। ਆਹੀ ਕੰਮ ਬਾਹਰ ਕਰਦੇ ਹੋ ਤੇ ਆਹੀ ਕੰਮ ਜੇ ਪੰਜਾਬ ਦੇ ਵਿੱਚ ਮਿਲ ਜੇ ਤੇ ਆਪਣੇ ਘਰ ਦੇ ਵਿੱਚ ਮਿਲ ਜੇ ਤੇ ਪਰਿਵਾਰ ਦੇ ਵਿੱਚ ਮਿਲ ਜੇ, ਮੈਂ ਕਹਿੰਦਾ ਸੋਨੇ ਤੇ ਸੁਹਾਗਾ ਹੋ ਜਾਂਦਾ। ਤੇ ਭਰਾ ਹੋਰਾਂ ਨੇ ਇਹ ਕੰਮ ਕੀਤਾ ਹੋਇਆ ਹੈ। ਜਦੋਂ ਆਪਾਂ ਪਟਿਆਲੇ ਤੋਂ ਜਿਹੜਾ ਚੰਡੀਗੜ੍ਹ ਵਾਲਾ ਬਾਈਪਾਸ ਹੈ, ਉਹਦੇ ਉੱਪਰ ਬਾਈ ਹੋਰਾਂ ਨੇ ਆ ਵੈਨ ਤਿਆਰ ਕਰਕੇ ਫਾਸਟ ਫੂਡ ਦਾ ਜਿਹੜਾ ਕੰਮ ਕੀਤਾ ਹੋਇਆ। ਮੈਂ ਕਹਿੰਦਾ ਵੀ ਮੇਰੇ ਵੱਲੋਂ ਭਰਾ ਨੂੰ ਸਲੂਟ ਹੈ ਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਕਰ ਰਿਹਾ ਹੈ ਤੇ ਇਹ ਸੇਧ ਲੈਣੀ ਚਾਹੀਦੀ ਹੈ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਪੰਜਾਬ ਦੇ ਨੌਜਵਾਨੋ, ਪੰਜਾਬ ਨੂੰ ਨਾ ਛੱਡੋ, ਪੰਜਾਬ ਦੇ ਵਿੱਚ ਹੀ ਰੁਜ਼ਗਾਰ ਪੈਦਾ ਕਰ ਲਓ, ਪੰਜਾਬ ਦੇ ਵਿੱਚ ਹੀ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਕੰਮ ਦਿਓ। ਇਹ ਨੌਜਵਾਨ ਨੇ ਵੀ ਕਿੰਨੇ ਬੰਦਿਆਂ ਨੂੰ ਕੰਮ ਦਿੱਤਾ ਹੋਊਗਾ ਤੇ ਪੰਜਾਬ 'ਚ ਰਹਿ ਕੇ ਹੀ ਆਪਣੇ ਮਾਪਿਓ ਕੋਲੇ ਰਹਿ ਕੇ ਕੰਮ ਕਰ ਰਿਹਾ। ਤੇ ਜਰੂਰ ਭਰਾ ਹੌਸਲਾ ਵਧਾਇਆ ਕਰੋ। ਜੇ ਪੰਜਾਬੀ ਪੰਜਾਬੀਆਂ ਨਾਲ ਖੜਨ ਲੱਗੇ ਨਾ, ਤਾਂ ਫਿਰ ਇੱਥੇ ਆ ਜਿਹੜੇ ਬਾਹਰੋਂ ਆ ਕੇ ਭਈਏ ਰੇਹੜੀਆਂ ਲਾ ਲੈਂਦੇ ਆ ਨਾ, ਉਹ ਕਾਮਯਾਬ ਨਹੀਂ ਹੋਣਗੇ। ਸਾਡਾ ਪੰਜਾਬ ਕਾਮਯਾਬ, ਪੰਜਾਬ ਦੇ ਲੋਕ ਕਾਮਯਾਬ ਹੋਣਗੇ, ਪੰਜਾਬੀ ਕਾਮਯਾਬ ਹੋਣਗੇ। ਪਰ ਅਸੀਂ ਕੀ ਕਰਦੇ ਆ? ਅਸੀਂ ਆਪਣੇ ਪੱਗਾਂ ਵਾਲੇ ਭਰਾਵਾਂ ਕੋਲੇ ਘੱਟ ਖੜਦੇ ਆ ਤੇ ਬਾਹਰਲੇ ਸੂਬਿਆਂ ਦੇ ਲੋਕਾਂ ਕੋਲੇ ਜ਼ਿਆਦਾ ਖੜਦੇ ਆ। ਇਹ ਨਹੀਂ ਪਤਾ ਸਾਨੂੰ ਖਵਾਈ ਕੀ ਜਾਂਦੇ ਆ। ਆ ਬਿਲਕੁਲ ਸਾਫ਼ ਸੁਥਰਾ, ਬਿਲਕੁਲ ਸਾਹਮਣੇ ਪੱਗ ਵਾਲਾ ਨੌਜਵਾਨ ਹੈ, ਪੰਜਾਬੀ ਨੌਜਵਾਨ ਹੈ। ਸੋ ਜਰੂਰ ਹੌਸਲਾ ਦਿਆ ਕਰੋ ਤੇ ਜਰੂਰ ਖੜ ਕੇ ਜਾਇਆ ਕਰੋ ਭਰਾਵੋ। ਵੈਸੇ ਵੀ ਅਸੀਂ ਵੱਡੇ ਵੱਡੇ ਮੌਲਾਂ 'ਚ ਜਾ ਕੇ ਪਤਾ ਨਹੀਂ ਕਿੰਨੇ ਕਿੰਨੇ ਰੁਪਏ ਲਾ ਦਿੰਨੇ ਆ, ਤੇ ਜਿੰਨੇ ਰੁਪਏ ਉਹ ਮੌਲਾਂ ਵਾਲੇ ਜਾਂ ਡੋਮੀਨੋਜ਼ ਵਾਲੇ ਜਾਂ ਹੋਰ ਕੇ ਕਿੰਨੇ ਜਿਹੜੇ ਬ੍ਰਾਂਡ ਨੇ ਮੰਗ ਲਏ ਤੇ ਉਨੀ ਦੇ ਦਿੰਨੇ ਆ। ਪਰ ਯਾਰ ਜਰੂਰ ਇਹਨਾਂ ਦਾ ਹੌਸਲਾ ਵਧਾਇਆ ਕਰੋ ਤੇ ਜਰੂਰ ਇਹਨਾਂ ਕੋਲੇ ਖੜ ਕੇ ਜਾਇਆ ਕਰੋ ਤੇ ਜਰੂਰ ਕੁਝ ਖਾ ਕੇ ਜਾਇਆ ਕਰੋ। ਤੇ ਆ ਬਾਈ ਦਾ ਕੰਮ ਦੇਖ ਲਓ, ਸਾਰਾ ਸਾਫ਼ ਸੁਥਰਾ ਤੇ ਬਾਈ ਹੋਰੀ ਕੰਮ ਕਰ ਰਹੇ ਨੇ। ਮੈਂ ਕਹਿੰਦਾ ਸਲੂਟ ਆ, ਦਿਖਾ ਦੇ, ਸਲੂਟ ਆ ਬਾਈ ਹੋਰਾਂ ਨੂੰ ਕਿ ਯਾਰ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਨੇ ਤੇ ਆਪਣਾ ਕੰਮ ਕਰ ਰਹੇ ਨੇ। ਇੱਥੇ ਇਹ ਮਾਲਕ ਨੇ। ਜੇ ਬਾਹਰਲੇ ਮੁਲਕ 'ਚ ਜਾ ਕੇ ਕੰਮ ਕਰਨਗੇ ਤਾਂ ਨੌਕਰ ਬਣ ਕੇ ਕੰਮ ਕਰਨਗੇ। ਇੱਥੇ ਇਹ ਖੁਦ ਮਾਲਕ ਬਣ ਕੇ ਕੰਮ ਕਰ ਰਹੇ ਨੇ ਤੇ ਆਪਣੇ ਪਰਿਵਾਰ 'ਚ ਰਹਿ ਕੇ ਕੰਮ ਕਰ ਰਹੇ ਨੇ ਤੇ ਬੜਾ ਸਾਫ਼ ਸੁਥਰਾ ਕੰਮ ਕਰ ਰਹੇ ਨੇ। ਪੰਜਾਬ ਦੇ ਨੌਜਵਾਨੋ, ਪੰਜਾਬ ਨੂੰ ਨਾ ਛੱਡੋ। ਬਾਹਰਲੇ ਮੁਲਕਾਂ 'ਚ ਕੁਛ ਨਹੀਂ, ਐਵੇਂ ਇੱਕ ਹਊਆ ਬਣਿਆ ਹੋਇਆ ਕਿ ਯਾਰ ਪਤਾ ਨਹੀਂ ਅਸੀਂ ਕੀ ਉੱਥੋਂ ਲੁੱਟ ਲਿਆਵਾਂਗੇ, ਕੀ ਕਰ ਲਾਂਗੇ। ਜੇ ਜਿਹਨੇ ਕੰਮ ਕਰਨਾ ਹੋਵੇ ਉਹ ਇੱਥੇ ਹੀ ਰਹਿ ਕੇ ਬੜਾ ਸਾਫ਼ ਸੁਥਰੇ ਤੇ ਚੰਗੇ ਕੰਮ ਕਰ ਸਕਦਾ ਤੇ ਕਮਾਈ ਕਰ ਸਕਦਾ, ਆਪਣੇ ਮਾਪੇ ਦੇ ਕੋਲ ਰਹਿ ਸਕਦੇ ਆ। ਪੰਜਾਬ ਦੀ ਧਰਤੀ ਨੂੰ ਭਰਾਵੋ ਨਾ ਛੱਡੋ, ਪੰਜਾਬ ਦੀ ਧਰਤੀ ਬਹੁਤ ਕੁਛ ਦੇ ਸਕਦੀ ਹੈ। ਤੇ ਬਾਈ ਸਲੂਟ ਹੈ ਯਾਰ। ਕਦੋਂ ਤੋਂ ਲੱਗੇ ਹੋ ਕੰਮ ਕਰਨ?
ਕਦੋਂ ਤੋਂ ਲੱਗੇ ਹੋ ਕੰਮ ਕਰਨ? ਨੇੜੇ ਆ ਜਾ।
ਮੈਂ ਸਾਨੂੰ ਤਿੰਨ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਮਤਲਬ ਇੱਥੇ ਸਾਨੂੰ ਅੱਠ ਤੋਂ ਅੱਠ ਮਹੀਨੇ ਹੋ ਗਏ।
ਇੱਥੇ ਅੱਠ ਮਹੀਨੇ ਹੋ ਗਏ।
ਹਾਂ, ਇੱਥੇ ਅੱਠ ਮਹੀਨੇ ਹੋ ਗਏ।
ਅਹ ਵਧੀਆ ਖੜਦੇ ਆ ਪੰਜਾਬੀ, ਸਾਥ ਦਿੰਦੇ ਆ?
ਬਹੁਤ ਅੱਛਾ ਰਿਸਪੌਂਸ ਹੈ ਜੀ, ਬਹੁਤ ਸਾਥ ਦਿੰਦੇ ਨੇ ਸਾਰੇ ਵੀ ਹਾਂ, ਮਤਲਬ ਤੁਸੀਂ ਇੱਥੇ ਕੰਮ ਕਰ ਰਹੇ ਹੋ ਰਹਿ ਕੇ, ਮਤਲਬ ਬਾਹਰ ਨਹੀਂ ਜਾ ਰਹੇ।
ਹਾਂ, ਦਿਲ ਨੂੰ ਸਕੂਨ ਹੈ ਪੂਰਾ?
ਬਹੁਤ ਅੱਛਾ ਰਿਸਪੌਂਸ ਹੈ। ਪੂਰਾ ਸਕੂਨ ਹੈ ਜੀ, ਘਰ ਦੇ 'ਚ ਬੈਠ ਕੇ ਰੋਟੀ ਖਾਈ ਦੀ ਆ, ਨਜ਼ਾਰੇ ਨੇ।
ਹਾਂ, ਮਾਂ ਪਿਓ ਕੋਲੇ ਰਹਿਣਾ ਹਨਾ।
ਹਾਂ, ਮਾਂ ਬਾਪ ਕੋਲ ਰਹਿੰਦੇ ਜੀ ਹਰ ਟਾਈਮ, ਤੇ ਫਾਦਰ ਸਾਹਿਬ ਵੀ ਆ ਜਾਂਦੇ ਨੇ ਇੱਥੇ ਕੰਮ ਕਰਾਉਣ ਸਾਡੇ ਨਾਲ, ਸਮਾਨ ਸਮੂਨ ਲੈ ਕੇ ਆ ਜਾਂਦੇ ਨੇ, ਉਹ ਵੀ ਨਾਲੇ ਲੱਗੇ ਰਹਿੰਦੇ ਨੇ, ਮਦਰ ਵੀ ਲੱਗੇ ਰਹਿੰਦੇ ਨੇ, ਉਹ ਤਾਂ ਘਰੇ ਕੰਮ ਕਰਾਉਂਦੇ ਨੇ ਸਾਰੇ।
ਠੀਕ ਹੈ। ਅੱਛਾ, ਹਾਂ,
ਬਾਕੀ ਸਾਡੇ ਸਾਰੇ ਫੈਮਿਲੀ ਮੈਂਬਰ ਹੀ ਨੇ, ਮੇਰੀ ਮਾਸੀ ਦਾ ਮੁੰਡਾ ਸਿਸਟਰ ਦੇ ਨਾਲ, ਮੇਰਾ ਵੱਡਾ ਬ੍ਰਦਰ ਹੈ ਜੀ।
ਅੱਛਾ, ਭੈਣ ਭਾਈਓ।
ਸਾਰੇ ਘਰ ਦੀ ਨੇ।
ਅੱਛਾ, ਗੁੜੀਆ ਵੀ ਕੰਮ ਕਰ ਰਹੀ ਹੈ ਤੇ ਮਾਸੀ ਦੇ ਮੁੰਡਿਆਂ ਨੂੰ ਵੀ ਰੁਜ਼ਗਾਰ ਦਿੱਤਾ ਹਨਾ।
ਹਾਂਜੀ ਹਾਂਜੀ,
ਜੇ ਤੂੰ ਬਾਹਰ ਜਾਂਦਾ, ਨਾਲੇ ਤੇ ਨਹੀਂ ਪਤਾ ਬਾਹਰ ਜਾਣ ਲੱਗਿਆ ਜ਼ਮੀਨ ਵੇਚਣੀ ਪੈਂਦੀ, ਠੀਕ ਹੈ, ਪੱਚੀ ਤੀਹ ਲੱਖ ਰੁਪਇਆ ਲਾਉਣਾ ਤੇ ਨਾਲੇ ਉੱਥੇ ਨੌਕਰ ਬਣ ਕੇ ਰਹਿਣਾ ਪੈਂਦਾ, ਮਾਂ-ਬਾਪ ਤੋਂ ਦੂਰ ਰਹਿਣਾ ਪੈਂਦਾ।
ਸਹੀ ਗੱਲ ਹੈ। ਪਰ ਇੱਥੇ ਮਾਲਕ ਹੈ। ਸਹੀ ਗੱਲ,
ਇੱਥੇ ਆ ਸਾਰਾ ਤੇਰਾ ਆਪਣਾ ਖੂਨ ਹੈ, ਇਹਨਾਂ ਨੂੰ ਰੁਜ਼ਗਾਰ ਦਿੱਤਾ ਤੇ ਤੂੰ ਕੰਮ ਕਰ ਰਿਹਾ ਸਾਫ ਸੁਥਰਾ।
ਸਹੀ ਗੱਲ।
ਪੰਜਾਬੀਆਂ ਨੂੰ ਵੀ ਸਾਥ ਦੇਣਾ ਚਾਹੀਦਾ ਹਨਾ।
ਹਾਂਜੀ, ਬਹੁਤ ਸਾਥ ਦੇ ਰਹੇ ਨੇ ਆਪਣਾ, ਕੋਈ ਚੱਕਰ ਨਹੀਂ ਹੈ।
ਜੇ ਪੰਜਾਬੀ ਪੰਜਾਬੀਆਂ ਤੋਂ ਚੀਜ਼ ਲੈ ਕੇ ਖਾਣ ਲੱਗੇ ਤਾਂ ਐ ਲਾ ਲਾ ਵੀ ਪੰਜਾਬ ਕਾਮਯਾਬ ਹੈ ਹਨਾ।
ਸਹੀ ਗੱਲ ਹੈ ਜੀ।
ਬਹੁਤ ਧੰਨਵਾਦ ਬਾਈ। ਇਹ ਮੈਂ ਕਹਿੰਦਾ ਇੱਕ ਚੰਗਾ ਸੁਨੇਹਾ ਹੈ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ ਜਾ ਸਕਦਾ ਤੁਹਾਡੀ ਰੇਹੜੀ ਤੋਂ, ਠੀਕ ਹੈ।
ਹਾਂਜੀ,
ਤੁਹਾਡਾ ਆਪਣਾ ਕੰਮ ਹੈ, ਤੁਹਾਡੀ ਆਪਣੀ ਮਿਹਨਤ ਹੈ ਤੇ ਰੁਜ਼ਗਾਰ ਹੈ।
ਇਹ ਤਾਂ ਹੈ।
ਤੇ ਪੰਜਾਬੀਓ, ਇੱਕ ਚੰਗਾ ਸੁਨੇਹਾ, ਨੌਜਵਾਨੋ, ਇੱਕ ਚੰਗਾ ਸੁਨੇਹਾ ਇੱਥੋਂ ਲੈ ਸਕਦੇ ਹੋ ਕਿ ਇੱਥੇ ਰਹਿ ਕੇ ਤੁਸੀਂ ਆਪਣਾ ਕੰਮ ਆਪ ਕਰ ਸਕਦੇ ਹੋ, ਮਿਹਨਤ ਕਰ ਸਕਦੇ ਹੋ, ਪੈਸੇ ਕਮਾ ਸਕਦੇ ਹੋ। ਤੇ ਪੰਜਾਬ ਦੇ ਵਿੱਚ ਬਹੁਤ ਕੰਮ ਹੈ। ਪੰਜਾਬ ਦੀ ਧਰਤੀ ਕਿਸੇ ਨੂੰ ਭੁੱਖਾ ਹੀ ਨਹੀਂ ਮਰਨ ਦਿੰਦੀ ਯਾਰ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਪੰਜਾਬ ਦੀ ਧਰਤੀ ਤੇ ਰਹਿ ਕੇ ਕੋਈ ਵੀ ਭੁੱਖਾ ਨਹੀਂ। ਬਾਹਰਲੇ ਸੂਬਿਆਂ ਚੋਂ ਆ ਕੇ ਲੋਕ ਇੱਥੇ ਕਾਮਯਾਬ ਹੋ ਰਹੇ ਆ, ਕੋਠੀਆਂ ਪਾ ਕੇ ਜ਼ਮੀਨਾਂ ਲੈ ਗਏ, ਤੇ ਸਾਡੇ ਵਾਲੇ ਜ਼ਮੀਨਾਂ ਵੇਚ ਵੇਚ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਯਾਰ। ਉਲਟਾ ਚੱਲ ਰਿਹਾ ਹੈ। ਇਸ ਕਰਕੇ ਮੈਂ ਕਹਿੰਦਾ ਵੀ ਦੁਬਾਰੇ ਉਹੀ ਮਾਹੌਲ ਬਣੇ, ਪਹਿਲਾਂ ਵਾਲਾ ਪੰਜਾਬ ਬਣੇ ਤੇ ਪੰਜਾਬ ਦੀ ਪੰਜਾਬ ਦੇ ਨੌਜਵਾਨ ਪੰਜਾਬ ਦੀ ਧਰਤੀ ਦੀ ਕੰਮ ਕਰਨ। ਜਿਉਂਦੇ ਵਸਦੇ ਰਹੋ। ਇਹ ਭਰਾ ਨੂੰ ਜ਼ਰੂਰ ਹੌਸਲਾ ਦਿਓ, ਆਉਂਦੇ ਜਾਂਦੇ ਜ਼ਰੂਰ ਖੜੋ। ਜਦੋਂ ਆਪਾਂ ਪਟਿਆਲੇ ਵਾਲਾ ਜਿਹੜਾ ਬਾਈਪਾਸ ਹੈ, ਚੰਡੀਗੜ੍ਹ ਨੂੰ ਜਿਹੜਾ ਬਾਈਪਾਸ ਜਾਂਦਾ ਹੈ, ਉਹਦੇ ਉੱਪਰ ਖੜਿਆ ਤੇ ਇੱਥੇ ਪੈਟਰੋਲ ਪੰਪ ਦੇ ਲਾਗੇ ਜ਼ਰੂਰ ਬਾਈ ਖੜ ਕੇ ਜਾਇਆ ਕਰੋ।
ਸ਼ੇਰ ਮਾਜਰਾ ਪਿੰਡ ਜੀ, ਸ਼ੇਰ ਮਾਜਰਾ ਪਿੰਡ।
ਹਾਂਜੀ, ਸ਼ੇਰ ਮਾਜਰਾ ਪਿੰਡ ਹੈ ਬਾਈ, ਯਾਦ ਰੱਖਿਓ।